2 ਦਸੰਬਰ ਵਾਲੇ ਹੁਕਮਨਾਮੇ ਤੋਂ ਬਾਅਦ ਇੱਕ ਤੱਥ ਤਾਂ ਨਿਰੋਲ ਰੂਪ 'ਚ ਵਿਚਾਰਿਆ ਜਾ ਰਿਹਾ ਕਿ ਸ਼ਾਇਦ ਜਿਹੜੇ ਜੱਥੇਦਾਰ ਨੇ, ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਦੇ ਵਿੱਚ ਇੱਕ ਵੱਡਾ ਫੇਰ ਬਦਲ ਹੋ ਸਕਦਾ। ਉਹਦਾ ਕਾਰਨ ਇਹ ਵੀ ਹੈ ਕਿਉਂਕਿ ਉਸ 2 ਤਰੀਕ ਵਾਲੇ ਫੈਸਲੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਦੀਆਂ ਸੀ ਜਿਹੜੀਆਂ ਬੜੀਆਂ ਸਟ੍ਰੇਟ ਫਾਰਵਰਡ ਸੀ। ਹਾਲਾਂਕਿ ਉਹਨਾਂ ਗੱਲਾਂ ਨੂੰ ਲੈ ਕੇ, ਉਸ ਹੁਕਮਨਾਮੇ ਨੂੰ ਲੈ ਕੇ ਵੀ ਬੜੇ ਵੱਖੋ ਵੱਖਰੇ ਵਿਚਾਰ ਨੇ, ਪਰ ਹੁਣ ਤੱਕ ਆਉਂਦੇ ਆਉਂਦੇ ਸਿੰਘ ਸਾਹਿਬਾਂ ਦੀ ਤਬਦੀਲੀ ਨੂੰ ਲੈ ਕੇ ਗੱਲਾਂ ਬੜੀਆਂ ਤੇਜ਼ ਹੋ ਗਈਆਂ ਨੇ। ਸਿੰਘ ਸਾਹਿਬ ਬਦਲੇ ਜਾ ਸਕਦੇ ਨੇ, ਇਹਦੀਆਂ ਗੱਲਾਂ ਬੜੀਆਂ ਤੇਜ਼ ਹੋ ਗਈਆਂ ਨੇ। ਹਾਲਾਂਕਿ ਜਦੋਂ ਸੀਨੀਅਰ ਪੱਤਰਕਾਰਾਂ ਨਾਲ ਗੱਲ ਕਰਦੇ ਹਾਂ ਕਿ ਸਿੰਘ ਸਾਹਿਬ ਬਦਲੇ ਜਾ ਸਕਦੇ ਨੇ, ਐਡੀ ਹੈਰਾਨੀਜਨਕ ਗੱਲ ਹੈ, ਉਹ ਕਹਿੰਦੇ ਨੇ ਕਿ ਇਹ ਕੋਈ ਹੈਰਾਨੀਜਨਕ ਗੱਲ ਨਹੀਂ ਹੈ, ਨਾ ਹੀ ਇਹ ਪਹਿਲੀ ਵਾਰ ਹੋ ਰਿਹਾ, ਇਸ ਤੋਂ ਪਹਿਲਾਂ ਵੀ ਬੜੀ ਵਾਰ ਇਦਾਂ ਹੋਇਆ। ਹਾਲਾਂਕਿ ਇਹ ਰਵਾਇਤ ਨਹੀਂ ਹੈ, ਇਹ ਢੰਗ ਨਹੀਂ ਹੈ ਜਥੇਦਾਰਾਂ ਨੂੰ ਬਦਲਣ ਦਾ। ਜਥੇਦਾਰੀਆਂ ਇਦਾਂ ਬਦਲੀਆਂ ਨਹੀਂ ਜਾਂਦੀਆਂ, ਇਹਨਾਂ ਦਾ ਕੋਈ ਟੈਨਿਓਰ ਨਹੀਂ ਹੁੰਦਾ। ਪਰ ਜ਼ਰੂਰ ਸਿੱਧੇ ਤੌਰ ਦੇ ਉੱਤੇ ਇੱਕ ਨੈਰੇਟਿਵ ਸਾਹਮਣੇ ਆ ਰਿਹਾ ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਵਿਚਾਰਿਆ ਜਾ ਰਿਹਾ ਹੈ ਕਿ ਸਿੰਘ ਸਾਹਿਬ ਬਦਲੇ ਜਾ ਸਕਦੇ ਨੇ ਦੁਬਾਰਾ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਤਾਂ ਚਰਚਾਵਾਂ ਅੱਜ ਵੀ ਤੇਜ਼ ਨੇ, ਕਿਉਂਕਿ ਅੱਜ ਬੈਠਕ ਹੋਣ ਜਾ ਰਹੀ ਹੈ ਅਹਿਮ, ਔਰ ਇਹ ਬੈਠਕ SGPC ਦੀ ਐਗਜ਼ੈਕਟਿਵ ਕਮੇਟੀ ਦੀ ਬੈਠਕ ਹੈ। ਉੱਦਾਂ ਤਾਂ ਮਾਹਵਾਰੀ ਤੌਰ ਦੇ ਉੱਤੇ ਇਹ ਬੈਠਕ ਰੱਖੀ ਜਾਂਦੀ ਹੈ, ਹਰ ਮਹੀਨੇ ਬੈਠਕ ਹੁੰਦੀ ਹੈ, ਪਰ ਇਸ ਦੇ ਬਾਵਜੂਦ ਹੁਣ ਦੀ ਬੈਠਕ ਅਹਿਮ ਤਾਂ ਕਰਕੇ ਬਣੀ ਪਈ ਹੈ ਕਿਉਂਕਿ ਸੂਤਰਾਂ ਹਵਾਲਿਓਂ ਜਾਂ ਕਹਿ ਦਈਏ ਮੀਡੀਆ ਰਿਪੋਰਟਸ ਦੇ ਹਵਾਲਿਓਂ ਕਿਹਾ ਜਾ ਰਿਹਾ ਕਿ ਇਸ ਬੈਠਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਵਿਚਾਰਿਆ ਜਾ ਸਕਦਾ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜੋ ਚਰਚਾਵਾਂ ਤੇਜ਼ ਹੋ ਰਹੀਆਂ ਨੇ, ਉਹ ਚਰਚਾਵਾਂ ਵਿਚਾਰੀਆਂ ਜਾ ਸਕਦੀਆਂ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਲਣ ਦੀ ਪੂਰੀ ਪੂਰੀ ਤਿਆਰੀ ਜਿਹੜੀ ਹੈ ਉਹ ਅੱਜ ਦੀ ਮੀਟਿੰਗ ਦੇ ਵਿੱਚ ਰੱਖੀ ਜਾ ਸਕਦੀ ਹੈ। ਪਰ ਹੋਵੇਗਾ ਜਾਂ ਨਹੀਂ ਹੋਵੇਗਾ, ਇਹ 11 ਵਜੇ ਤੋਂ ਬਾਅਦ ਜ਼ਾਹਿਰ ਹੋ ਸਕਦਾ ਜਾਂ ਦੁਪਹਿਰ ਪੈਂਦਿਆਂ ਨੂੰ ਪਤਾ ਲੱਗ ਸਕਦਾ ਕਿ ਕੀ ਫੈਸਲਾ ਸੁਣਾਇਆ ਜਾਂਦਾ। ਉੱਦਾਂ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਦੋਂ ਪਿਛਲੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ 'ਚ ਕੀ ਕੀਤਾ ਜਾ ਰਿਹਾ, ਤਾਂ ਉਸ ਵੇਲੇ ਉਹਨਾਂ ਨੇ ਸਿੱਧੇ ਤੌਰ ਤੇ ਇਹ ਕਹਿਤਾ ਸੀ ਕਿ ਉਹਦੇ ਵਿੱਚ ਇੱਕ ਮਹੀਨਾ ਹੋਰ ਐਡ ਔਨ ਕਰ ਦਿੱਤਾ ਗਿਆ। ਹਾਲਾਂਕਿ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇਦਾਂ ਦੇ ਸੁਰ ਉੱਠਦੇ ਨਜ਼ਰ ਆ ਰਹੇ ਨੇ, ਜਾਂ ਫਿਰ ਕਹਿ ਦਈਏ ਸੂਤਰਾਂ ਹਵਾਲਿਓਂ ਇਦਾਂ ਦੀਆਂ ਕਨਸੋਹਾਂ ਮਿਲਦੀਆਂ ਨਜ਼ਰ ਆ ਰਹੀਆਂ ਕਿ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨਾਲ ਗਿਆਨੀ ਰਘਬੀਰ ਸਿੰਘ ਦੀ ਕੁਰਸੀ ਵੀ ਸ਼ਾਇਦ ਖਤਰੇ ਵਿੱਚ ਹੋ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਆਖਰਕਾਰ ਹੋਣ ਕੀ ਵਾਲਾ ਹੈ। ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਸਲੇ ਵਿੱਚ ਬਹੁਤ ਸਾਰੇ ਨਾਮ ਤਬਦੀਲੀ ਦੇ ਤੌਰ ਦੇ ਉੱਤੇ ਹੁਣ ਤੱਕ ਵਿਚਾਰੇ ਵੀ ਜਾ ਚੁੱਕੇ ਨੇ। ਸੀਨੀਅਰ ਪੱਤਰਕਾਰ ਕਈ ਵਾਰ ਤਾਂ ਸਿੱਧੇ ਤੌਰ ਦੇ ਉੱਤੇ ਵੀ ਬੋਲਦੇ ਨਜ਼ਰ ਆਏ ਨੇ ਕਿ ਕਿਹੜੇ ਪੰਥਕ ਚਿਹਰਿਆਂ ਨੂੰ ਲਗਾਇਆ ਜਾ ਸਕਦਾ ਹੈ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ। ਹੁਣ ਉਹਨਾਂ ਦੇ ਵਿਚਾਲੇ ਨਾਮ ਦੁਬਾਰਾ ਲੈਣ ਦਾ ਮਤਲਬ ਤਾਂ ਨਹੀਂ ਬਣਦਾ ਕਿਉਂਕਿ ਅੱਜ ਅਜੇ ਮੀਟਿੰਗ ਹੋਣ ਵਾਲੀ ਹੈ ਔਰ ਅੱਜ ਦੀ ਮੀਟਿੰਗ ਹੋਣ ਤੋਂ ਬਾਅਦ ਜ਼ਾਹਿਰ ਹੋਵੇਗਾ ਕਿ ਆਖਰ ਕੀ ਕੁਝ ਵਿਚਾਰਿਆ ਗਿਆ ਜਾਂ ਕਿਹੜਾ ਵੱਡਾ ਫੈਸਲਾ ਲਿਆ ਗਿਆ। ਹੋ ਸਕਦਾ ਹੈ ਕਿ ਇਹ ਮਸਲਾ ਉਸ ਮੀਟਿੰਗ ਦੇ ਵਿੱਚ ਵਿਚਾਰਿਆ ਨਾ ਜਾਵੇ, ਕਿਉਂਕਿ ਜੇ SGPC ਪ੍ਰਧਾਨ ਨੇ ਇੱਕ ਵਾਰ ਕਹਿ ਦਿੱਤਾ ਕਿ ਇੱਕ ਮਹੀਨਾ ਹੋਰ ਇਸ ਮਸਲੇ ਦੇ ਵਿੱਚ ਪਏਗਾ, ਤਾਂ ਜ਼ਾਹਿਰ ਤੌਰ ਦੇ ਉੱਤੇ ਇਹ ਮਸਲਾ ਉਸ ਮੀਟਿੰਗ ਦੇ ਵਿੱਚ ਵਿਚਾਰਿਆ ਨਾ ਜਾਵੇ। ਹੁਣ ਵੇਖਣ ਵਾਲੀ ਗੱਲ ਹੈ ਕਿ 11 ਵਜੇ ਵਾਲੀ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਵੱਡੇ ਮਸਲੇ ਵਿਚਾਰੇ ਜਾਂਦੇ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਇਹ ਸਾਰਾ ਮੈਟਰ ਹੈਗਾ ਹੈ ਕਿ ਉਹਦੇ ਵਿੱਚ ਆਉਂਦਾ ਹੈ ਜਾਂ ਜਿਹੜੀ ਰਿਪੋਰਟ ਕਥਿਤ ਤੌਰ ਦੇ ਉੱਤੇ ਜਾਂ ਕਹਿ ਦਈਏ SGPC ਦੇ ਸਕੱਤਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਰਿਪੋਰਟ ਜਿਹੜੀ ਹੈ ਸ਼ਾਮ ਤੱਕ, ਕੱਲ੍ਹ ਸ਼ਾਮ ਤੱਕ ਉਹ ਸੌਂਪ ਦਿੱਤੀ ਜਾਵੇਗੀ। ਹੁਣ ਵੇਖਣ ਵਾਲੀ ਗੱਲ ਹੈ ਕਿ ਉਹ ਰਿਪੋਰਟ ਜਿਹੜੀ ਹੈ ਉਹ ਸੌਂਪ ਦਿੱਤੀ ਗਈ ਹੈ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।